ਹਾਂਜੀ ਦੋਸਤੋ, ਤੁਸੀਂ ਫਿਲਮ ਤਾਂ ਦੇਖੀ ਹੋਣੀ ਹੈ ਦਸਵੀਂ ਫੇਲ, ਪਰ ਅੱਜ ਦਸਵੀਂ ਫੇਲ ਸਾਡੇ ਕੋਲੋਂ ਅੱਜ CROATIA ਦਾ VISA ਲੈ ਗਿਆ, ਕਿਉਂਕਿ ਉਹ ਦਸਵੀਂ ਫੇਲ ਕਲਾਸ 'ਚ ਹੋਇਆ, ਆਪਣੀ ਕਿਸਮਤ 'ਚ ਨਹੀਂ ਹੋਇਆ, ਆਪਣੀ ਲਾਈਫ 'ਚ ਨਹੀਂ ਹੋਇਆ। ਉਹਨੇ ਡਿਸੀਜਨ ਲਿਆ ਕਿ ਆਪਾਂ ਸੈਟਲ ਹੋਣਾ ਯੂਰਪ ਦੇ ਵਿੱਚ, ਉੱਥੇ ਪੜ੍ਹਾਈ ਮੈਟਰ ਨਹੀਂ ਕਰਦੀ। ਦੋਸਤੋ, ਕਈਆਂ ਦੇ ਦਿਮਾਗ ਦੇ ਵਿੱਚ ਇਹ ਜ਼ਰੂਰ ਹੁੰਦਾ ਕਿ ਅਸੀਂ ਪੜ੍ਹਾਈ ਨਹੀਂ ਕੀਤੀ, ਅਸੀਂ ਬਾਹਰ ਜਾ ਕੇ ਸੈੱਟ ਹੋ ਸਕਦੇ ਹਾਂ। ਇਹ ਬੈਸਟ ਐਗਜ਼ਾਮਪਲ ਆ ਸਵਰਨਜੋਤ, ਜੋ ਸੰਗਰੂਰ ਤੋਂ ਆਇਆ। ਸਾਡੇ ਨਾਲ ਇੱਕ ਰਿਵਿਊ ਦੇ ਵਿੱਚ ਰਸ਼ਪਿੰਦਰ ਵੀ ਸੀ। ਪਹਿਲਾਂ ਮੈਂ ਕਹਿੰਦਾ ਕੈਮਰਾ ਦਿਖਾ ਦਿਓ। ਇਹ ਦੋਨੇ ਭਰਾਵਾਂ ਨੇ ਸਾਡੇ ਕੋਲੇ ਕੇਸ ਅਪਲਾਈ ਕੀਤਾ। ਦੋਨ ਇਹ ਮਾਸੀ ਦਾ ਮੁੰਡਾ ਉਹਦਾ, ਇੱਕ ਦੂਜੇ ਦੇ ਕਜ਼ਨ ਨੇ। ਦੋਨਾਂ ਨੇ ਸਲਾਹ ਕੀਤੀ, ਇੱਕ ਨੂੰ ਦੂਜਾ ਵੀ ਖਿੱਚ ਕੇ ਲੈ ਗਿਆ। ਜ਼ਰੂਰੀ ਨਹੀਂ ਹੁੰਦਾ ਦੋਸਤੋ, ਤੁਸੀਂ ਆਪਣੇ ਐਕਸਪੀਰੀਅੰਸ ਤੋਂ ਸਿੱਖੋ, ਦੂਜੇ ਦੇ ਐਕਸਪੀਰੀਅੰਸ ਤੋਂ ਵੀ ਸਿੱਖ ਲੈਣਾ ਚਾਹੀਦਾ। ਲਾਈਫ ਦੇ ਵਿੱਚ ਪੜ੍ਹਾਈ ਦੇ ਵਿੱਚ ਤਾਂ FAIL ਹੋਇਆ, ਪਰ ਲਾਈਫ 'ਚ ਇਹ ਜ਼ਰੂਰ ਮੁੰਡਾ ਪਾਸ ਹੋਊਗਾ, ਕਿਉਂਕਿ ਜਿੰਨੀ ਇਹਦੀ ਸੋਚ ਸੋਹਣੀ ਹੈ, ਜਿੰਨਾ ਇਹ ਕਹਿੰਦੇ ਸਹਿਜਤਾ ਨਾਲ ਭਰਿਆ ਹੋਇਆ, ਨਿਮਰਤਾ ਨਾਲ ਭਰਿਆ ਹੋਇਆ, ਪਰਮਾਤਮਾ ਉਹ ਭਾਂਡਾ ਕਦੇ ਖਾਲੀ ਨਹੀਂ ਰੱਖਦਾ ਇਹਨੂੰ ਕਦੇ। ਚਲੋ ਇਹਦੀ ਸਟੋਰੀ ਇਹ ਤੋਂ ਪੁੱਛਦੇ ਆ, ਮੈਂ ਕੀ ਦੱਸਣਾ। ਬਹੁਤ ਨਾਈਸ ਮੁੰਡਾ, ਬਹੁਤ ਘੈਂਟ ਮੁੰਡਾ, ਜਿਹਨੂੰ ਕਹਿੰਦੇ ਵੀ ਸਾਨੂੰ ਵੀ ਖੁਸ਼ੀ ਹੁੰਦੀ ਹੈ ਇਹੋ ਜਿਹੇ ਬੱਚਿਆਂ ਨੂੰ ਮਿਲਣ ਕੇ, ਇਹਨਾਂ ਨੂੰ VISA ਦੇ ਕੇ। ਜੇ ਇਹਨਾਂ ਦੀ ਖੁਸ਼ਕਿਸਮਤੀ ਹੈ, ਸਾਡੀ ਵੀ ਹੈ ਕਿ ਸਾਨੂੰ ਇਹੋ ਜਿਹੇ ਕਲਾਇੰਟ ਮਿਲਦੇ ਆ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਸਵਰਨਜੋਤ, ਪਰਮਾਤਮਾ ਤੈਨੂੰ ਚੜ੍ਹਦੀ ਕਲਾ ਬਖਸ਼ੇ। ਕਿੱਦਾਂ ਦਾ ਮਹਿਸੂਸ ਹੋ ਰਿਹਾ ਅੱਜ VISA ਲੈ ਕੇ ਕਰੋ,
ਸਰ ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ।
ਤੇ ਕੀ ਸੋਚ ਕੇ ਆਇਆ ਸੀ
ਆਪਾਂ ਜੀ ਸੋਚ ਕੇ ਆਏ ਸੀਗੇ ਜੀ VISA ਮਿਲੂਗਾ ਜ਼ਰੂਰ ਜੀ।
ਕਿ VISA ਮਿਲੂਗਾ? ਠੀਕ ਹੈ, ਤੁਸੀਂ ਸੋਚ ਕੇ ਆਏ, ਨਰਵਸ ਆ ਥੋੜਾ ਜਿਹਾ, ਠੀਕ ਹੈ, ਪਰ ਮੈਂ ਇਹਨੂੰ ਕਿਹਾ ਕੋਈ ਗੱਲ ਨਹੀਂ, ਆਪਾਂ ਦਿਲ ਦੀਆਂ ਗੱਲਾਂ ਕਰਨੀਆਂ, ਜ਼ਰੂਰੀ ਨਹੀਂ ਸੋਚਣਾ ਵੀ ਕੈਮਰਾ ਵਾ, ਆਪਾਂ ਦਿਲ ਦੀ ਗੱਲ ਕਰਦੇ ਹਾਂ, ਜਿਹਨੂੰ ਦੇਖ ਕੇ ਤੁਸੀਂ ਵੀ ਆਏ ਹੋ ਓਬਵੀਅਸਲੀ।
ਹਾਂਜੀ। ਠੀਕ।
ਬਹੁਤ ਸੋਹਣੀ ਗੱਲ ਰਸ਼ਪਿੰਦਰ ਨੇ ਆਪਣੇ ਰਿਵਿਊ ਦੇ ਵਿੱਚ ਕੀਤੀ ਹੈ। ਤੁਸੀਂ ਵੀ ਆਪਣੇ ਦਿਲ ਦੇ ਵਿਚਾਰ ਦੱਸੋ ਕਿ ਵੀ ਤੁਸੀਂ ਕਿਵੇਂ ਗੱਲਾਂ ਕਰਦੇ, ਤੁਸੀਂ ਕੀ ਸੋਚ ਕੇ ਆਏ, ਆਪਸ 'ਚ ਕੀ ਡਿਸਕਸ ਕੀਤਾ ਵੀ ਇੱਥੋਂ ਕੰਮ ਕਿੱਦਾਂ ਹੋ ਜਾਊਗਾ ਤੁਹਾਡਾ।
ਇੱਥੋਂ ਅਸੀਂ ਸੋਸ਼ਲ ਮੀਡੀਆ 'ਤੇ ਦੇਖਿਆ ਸੀਗਾ ਉਹਨੂੰ ਅਤੇ ਉਹ ਤੋਂ ਸਾਡਾ ਜਾਣੀ ਕਿ ਵਿਸ਼ਵਾਸ ਪੂਰਾ ਵਧੀਆ ਮਨ ਬਣ ਗਿਆ ਅਤੇ ਅਸੀਂ ਬਾਅਦ 'ਚੋਂ ਇੰਸਟਾਗ੍ਰਾਮ 'ਤੇ ਆਹੀ ਰੀਲਾਂ ਹੋ ਗਈਆਂ, ਜਿਵੇਂ ਆਪਾਂ ਵੀਜ਼ੇ ਲੱਗੇ ਹੋਏ ਦੇਖ ਲਏ।
ਠੀਕ ਹੈ, ਹੂੰ ਕੀ ਦੇਖਿਆ ਸੀ ਉੱਥੋਂ ਜੀ? ਉਹਨਾਂ ਦੇ ਰਿਵਿਊ ਵੀਡੀਓ ਵੀ ਦੇਖੀ ਆ, ਠੀਕ ਹੈ।
ਹਾਂਜੀ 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 ਹਾਂਜੀ।
ਲੋਕੀ ਤਾਂ ਗੱਲਾਂ ਕਰਨ ਵਾਲੇ ਬਥੇਰੇ ਬੈਠੇ ਆ, ਕੰਮ ਕਰਨ ਵਾਲੇ ਘੱਟ ਨੇ।
ਹਾਂਜੀ।
ਬਾਕੀ ਤੁਸੀਂ ਆਪਣਾ ਐਕਸਪੀਰੀਅੰਸ ਦੱਸੋ, ਕਿੱਦਾਂ ਪਰਮਿਟ ਆਇਆ, ਤੁਹਾਨੂੰ ਬਾਰ-ਬਾਰ ਫੋਨ ਕਰਕੇ ਪੁੱਛਣ ਦੀ ਲੋੜ ਪਈ?
ਹਾਂਜੀ। ਨਹੀਂ ਸਹੀ।
ਜੋ ਤੁਹਾਨੂੰ ਟਾਈਮ ਦਿੱਤਾ ਉਹਦੇ ਵਿੱਚ ਹੀ ਕੰਮ ਕਰਾਇਆ?
ਹਾਂਜੀ ਹਾਂ।
ਸੱਤ ਜਨਵਰੀ ਨੂੰ ਤੁਹਾਡੀ ਸਬਮਿਸ਼ਨ ਹੋਈ ਸੀ ਤੇ ਨਾਲ ਮੈਂ ਨਾਲ ਗਿਆ ਸੀ।
ਹਾਂਜੀ ਹਾਂਜੀ। ਹਾਂਜੀ, ਨਾਲ ਸੀ ਤੁਸੀਂ।
ਬਾਕੀ ਤੁਸੀਂ ਦੱਸੋ ਉੱਥੇ ਤੁਹਾਨੂੰ ਕਿੱਦਾਂ ਫੀਲ ਹੁੰਦਾ ਜਦੋਂ ਮੈਂ ਤੁਹਾਡੇ ਨਾਲ ਹੁੰਦਾ? ਕਈ ਕੈਂਡੀਡੇਟ ਦੇ ਮਨ ਦੇ ਵਿੱਚ ਹੁੰਦਾ ਕਿ ਭਾਜੀ ਆਫਿਸ 'ਚ ਨਹੀਂ ਹੈਗੇ, ਪਰ ਜਿਹੜੇ ਜਿਹੜੇ ਸਾਡੇ ਕੋਲੇ ਅਪਲਾਈ ਕੀਤੇ ਹੁੰਦੇ ਆ, ਅਸੀਂ ਉਹਨਾਂ ਦੇ ਨਾਲ ਜਾ ਕੇ ਉੱਥੇ ਸਬਮਿਸ਼ਨ ਕਰਾਉਂਦੇ ਆ, ਉਹਨਾਂ ਨੂੰ ਕਿੱਦਾਂ ਫੀਲ ਹੁੰਦਾ? ਸ਼ਾਇਦ ਜਿਹੜੇ ਬਾਅਦ 'ਚੋਂ ਅਪਲਾਈ ਕਰਨ ਆਉਂਦੇ ਆ ਆਫਿਸ 'ਚ, ਮੈਂ ਬਾਹਰ ਹੁੰਦਾ, ਉਹਨਾਂ ਨੂੰ ਸ਼ਾਇਦ ਥੋੜ੍ਹਾ ਜਿਹਾ ਵਧੀਆ ਫੀਲ ਨਾ ਹੁੰਦਾ ਹੋਵੇ, ਪਰ ਜਿਹੜੇ ਸਾਡੇ ਕੋਲੇ ਅਪਲਾਈ ਕਰ ਜਾਂਦੇ ਆ ਉਹਨਾਂ ਨੂੰ ਕਿੱਦਾਂ ਦਾ ਫੀਲ ਹੁੰਦਾ, ਉਹ ਜ਼ਰੂਰ ਪੁੱਛਦੇ ਆ।
ਕਿੱਦਾਂ ਦਾ ਫੀਲ ਹੁੰਦਾ ਉੱਥੇ ਜਦੋਂ ਆਪਾਂ ਨਾਲ ਖੜੇ ਹੁੰਦੇ ਹਾਂ ਮੋਢਾ ਲਾ ਕੇ?
ਵਧੀਆ ਫੀਲ ਹੁੰਦਾ ਜੀ।
ਹੂੰ, ਕਿੱਦਾਂ ਕੌਨਫੀਡੈਂਸ ਆਉਂਦਾ ਪੂਰਾ?
ਹਾਂਜੀ, ਪੂਰਾ ਜੀ। ਹਾਂਜੀ।
ਤੇ ਜਦੋਂ ਤੁਸੀਂ ਸਬਮਿਸ਼ਨ ਕਰਾਈ ਸੀ, ਤੁਹਾਨੂੰ ਇਹ ਵਿਸ਼ਵਾਸ ਹੋ ਗਿਆ ਸੀ ਤੁਹਾਡਾ ਵੀਜ਼ਾ ਆ ਜਾਣਾ?
ਹਾਂਜੀ।
ਕਿਉਂ?
ਬਸ ਵਿਸ਼ਵਾਸ ਹੀ ਇੰਨਾ ਹੀ ਆ ਗਿਆ ਸੀਗਾ ਵੀ ਆ ਜਾਊਗਾ ਵਧੀਆ।
ਕਿ ਜਿਹੜੇ ਨਾਲ ਖੜੇ ਆ ਤੇ ਉਹ ਵੀਜ਼ਾ ਵੀ ਲੈ ਕੇ ਦੇਣਗੇ।
ਹਾਂਜੀ। ਹਾਂਜੀ।
ਠੀਕ ਹੈ। ਕਿੰਨੇ ਦਿਨਾਂ 'ਚ ਵੀਜ਼ਾ ਆ ਗਿਆ ਤੁਹਾਡਾ?
ਆਪਣਾ ਜੀ ਦਸ ਪੰਦਰਾਂ ਦਿਨਾਂ ਦੇ ਵਿੱਚ ਆ ਗਿਆ ਸੀਗਾ ਜੀ।
ਠੀਕ ਹੈ। ਤੇ ਅੱਜ ਵੀਜ਼ੇ ਦੀ ਤਾਂ ਪੇਮੈਂਟ ਤੁਸੀਂ ਮੈਨੂੰ ਪਹਿਲਾਂ ਦੇ ਚੁੱਕੇ ਹੋ, ਅੱਜ ਪਾਸਪੋਰਟ ਲੈ ਕੇ ਚੱਲੇ ਹੋ, ਇੰਨਾ ਵਿਸ਼ਵਾਸ ਕਿੱਦਾਂ?
ਹਾਂਜੀ। ਬਸ ਇੱਦਾਂ ਹੀ ਹੈ ਜੀ।
ਹੂੰ, ਤੁਹਾਨੂੰ ਕਦੇ ਇਹ ਫੀਲ ਹੋਇਆ ਤੁਸੀਂ ਏਜੰਟ ਨੂੰ ਪਾਸਪੋਰਟ ਦਿੱਤਾ?
ਹਾਂ, ਨਹੀਂ ਜੀ।
ਹਾਂ, ਕੀ ਫੀਲ ਹੋਇਆ?
ਐਂ ਲੱਗਦਾ ਜੀ ਮੈਂ ਵੀ ਆਪਣੇ ਬ੍ਰਦਰ ਬ੍ਰਦਰ ਨੂੰ ਦਿੱਤਾ ਹੋਇਆ ਵਾ।
ਠੀਕ ਹੈ। ਕਦੇ ਕਦੇ ਕੋਈ ਟੋਪੀ, ਕੋਈ ਲਾਰਾ, ਕੋਈ ਇਦਾਂ ਦਾ ਹੋਇਆ ਹੋਵੇ, ਅੱਜ ਆ ਜਾਓ, ਕੱਲ੍ਹ ਆ ਜਾਓ, ਉੱਥੇ ਜਾ ਕੇ ਟਾਈਮ ਵੇਸਟ ਹੋਇਆ ਹੋਵੇ?
ਨਹੀਂ ਨਹੀਂ। ਨਹੀਂ ਨਹੀਂ ਜੀ।
ਸਾਰਾ ਕੁਝ ਵਧੀਆ।
ਹਾਂਜੀ।
ਅੱਗੇ ਵੀ ਤੁਹਾਡੇ ਨਾਲ ਮੈਂ ਹਮੇਸ਼ਾ ਖੜਾ ਰਹੂੰਗਾ। ਜਿੱਥੇ ਅੱਜ ਤਾਂ ਤੁਹਾਡਾ ਹਜੇ ਸਿਰਫ ਤੁਹਾਡੇ ਮੁਕੱਦਰ ਜਿੱਤੇ ਨੇ, ਮੇਰੀ ਮਿਹਨਤ ਜਿੱਤੀ ਹੈ, ਅੱਗੇ ਮੇਰੀ ਸਰਵਿਸ ਵੀ ਜਿੱਤੂਗੀ। ਏਅਰਪੋਰਟ ਤੱਕ ਮੈਂ ਨਾਲ ਜਾਂਦਾ, ਦਿੱਲੀ ਤੱਕ ਨਾਲ ਜਾਂਦਾ। ਉਸ ਤੋਂ ਬਾਅਦ ਤੁਹਾਡੇ ਉੱਥੇ ਏਅਰਪੋਰਟ ਪਿਕਅਪ ਤੁਹਾਨੂੰ ਅਸੀਂ ਪ੍ਰੋਵਾਈਡ ਕਰਦੇ ਹਾਂ, ਤੁਹਾਨੂੰ ਅਸੀਂ ਅਕੋਮੋਡੇਸ਼ਨ ਪ੍ਰੋਵਾਈਡ ਕਰਦੇ ਹਾਂ। ਤੁਹਾਡੀ ਪਚਾਨਵੇਂ ਪਰਸੈਂਟ ਟੈਨਸ਼ਨ ਹਟ ਜਾਂਦੀ ਹੈ ਜਦੋਂ ਤੁਹਾਨੂੰ ਏਅਰਪੋਰਟ ਪਿਕਅਪ ਤੇ ਅਕੋਮੋਡੇਸ਼ਨ ਮਿਲਦੀ ਹੈ।
ਹਾਂਜੀ।
ਠੀਕ ਹੈ ਨਾ? ਜਿਹਦੇ ਕਰਕੇ ਤੁਹਾਡੇ ਮਾਪਿਓ ਸਾਡੇ ਤੇ ਵਿਸ਼ਵਾਸ ਕਰਦੇ ਆ। ਅੱਜ ਜਿਹੜਾ ਬੰਦਾ ਕਲਾਸ ਚੋਂ ਫੇਲ ਹੋ ਗਿਆ, ਜਦੋਂ ਜਾ ਕੇ ਪੁਰਤਗ ਉੱਥੇ CROATIA ਦੇ ਵਿੱਚ, ਯੂਰਪ ਦੇ ਵਿੱਚ ਜਾ ਕੇ ਸੈਟਲ ਹੋਊਗਾ, ਲਾਈਫ ਹੋਊਗਾ, ਉਹ ਨਾਲ ਦੇ ਦੇਖਣਗੇ, ਕਹਿਣਗੇ ਉਹ ਸਵਰਨਜੋਤ ਯਾਰ ਕੀ ਬਾਤ ਹੈ। ਉਹ ਵਾਲੀ ਗੱਲ ਹੋਈ ਨੇ, ਕਹਿੰਦੇ ਲੱਲੂ ਕਰੇ ਕਬੱਲੀਆਂ ਰੱਬ ਸਿੱਧੀਆਂ ਪਾਵੇ ਹੈ।
ਹਾਂਜੀ। ਸਿੱਧੀਆਂ ਪਾਵੇ ਜੀ।
ਪਰਮਾਤਮਾ ਤੈਨੂੰ ਚੜ੍ਹਦੀ ਕਲਾ ਬਖਸ਼ੇ, ਤੂੰ ਧਰ ਧਰ ਭੁੱਲੇ, ਸਾਡੀਆਂ ਇਹੀ ਦੁਆਵਾਂ ਨੇ। ਮੁੰਡਿਆਂ ਨੂੰ ਕੁਝ ਕਹਿਣਾ ਚਾਹੇਗਾ ਜਿਹੜੇ ਜਿਹਨੂੰ ਦੇਖ ਕੇ ਤੁਸੀਂ ਆਏ ਹੋ?
ਹਾਂਜੀ।
ਤੁਸੀਂ ਕੁਝ ਕਹਿਣਾ ਚਾਹੋਗੇ?
ਨਹੀਂ ਬਸ।
ਨਹੀਂ, ਇਹ ਨਹੀਂ ਕਹੋਗੇ ਵੀ ਆਓ, ਮੇਰਾ ਕੰਮ ਨਹੀਂ ਵਧਾਉਂਗੇ?
ਜ਼ਰੂਰ ਆਓ ਜੀ ਇੱਥੇ। ਹਾਂਜੀ ਹਾਂ, ਵਧਾਵਾਂਗੇ ਜ਼ਰੂਰ ਜੀ।
ਠੀਕ ਹੈ। ਰੈਫਰੈਂਸ ਦਓਗੇ?
ਹਾਂਜੀ।
ਰੈਫਰੈਂਸ ਦਓਗੇ ਕਿ ਵੀ ਅੱਗੇ ਦੂਜਿਆਂ ਨੂੰ ਦੱਸੋਗੇ ਵੀ ਹਾਂਜੀ ਵੀਜ਼ਾ ਲਵਾਉਣਾ ਇੱਥੋਂ ਲਵਾਓ, ਧੱਕੇ ਨਾ ਖਾਓ, ਐਵੇਂ ਪੈਸੇ ਪੂਸੇ ਨਾ ਫਸਾਓ?
ਹਾਂਜੀ ਹਾਂ। ਹਾਂਜੀ ਹਾਂ। ਜ਼ਰੂਰ ਜ਼ਰੂਰ ਦੱਸਾਂਗੇ ਜੀ। ਹਾਂਜੀ ਹਾਂ। ਹਾਂਜੀ।
ਠੀਕ ਹੈ ਦੋਸਤੋ, ਬਹੁਤ ਤੁਸੀਂ ਦੇਖ ਹੀ ਲਿਆ ਨਾ, ਬਹੁਤ ਸ਼ਾਇ ਬੱਚਾ ਆ, ਪਰ ਹਰ ਇੱਕ ਬੱਚੇ ਦੀ ਕੰਡੀਸ਼ਨ ਅਲੱਗ-ਅਲੱਗ ਆ। ਇੱਕੋ ਹੀ ਘਰ ਚੋਂ ਦੋ ਬੱਚੇ, ਰਸ਼ਪਿੰਦਰ ਦੀ ਤੁਸੀਂ ਸੁਣੀ ਆ ਰਿਵਿਊ, ਬਹੁਤ ਸੋਹਣਾ ਕੌਨਫੀਡੈਂਸ ਨਾਲ ਬੋਲਦਾ ਸੀ। ਪੜ੍ਹਾਈ ਮੈਟਰ ਜ਼ਰੂਰ ਕਰਦੀ ਆ ਇਹੀ ਕੌਨਫੀਡੈਂਸ ਦੇ ਲਈ, ਬਟ ਜ਼ਿੰਦਗੀ ਦੇ ਵਿੱਚ ਤੁਹਾਡੇ ਮੁਕੱਦਰ, ਤੁਹਾਡੀ ਮਿਹਨਤ ਬਹੁਤ ਕਰਦੀ ਆ ਤੇ ਤੁਸੀਂ ਸਹੀ ਚੂਜ਼ ਕਰਦੇ ਹੋ, ਇਹ ਤੇ ਮੈਟਰ ਕਰਦਾ। ਜੇ ਇਹੀ ਇਹਨੇ ਗਲਤ ਚੂਜ਼ ਕੀਤਾ ਹੁੰਦਾ, ਅੱਜ ਮੇਰੇ ਨਾਲ ਬੈਠ ਕੇ ਇਹਨੂੰ ਸ਼ਾਇ ਮਹਿਸੂਸ ਹੋਣ ਦਾ ਵੀ ਮੌਕਾ ਨਾ ਮਿਲਦਾ, ਇਹਨੂੰ ਸ਼ਰਮ ਆਉਣ ਦਾ ਵੀ ਮੌਕਾ ਮਹਿਸੂਸ ਨਾ ਹੁੰਦਾ, ਕਿਉਂਕਿ ਇਹਨੇ ਆਪਣੇ ਪੈਸਾ, ਆਪਣਾ ਪਾਸਪੋਰਟ ਕਿਸੇ ਗਲਤ ਬੰਦੇ ਨੂੰ ਫੜਾ ਦੇਣਾ ਸੀ। ਜੇ ਤੁਸੀਂ ਆਪਣਾ ਲਾਈਫ, ਆਪਣਾ ਫਿਊਚਰ ਬਣਾਉਣਾ ਚਾਹੁੰਦੇ ਹੋ, ਇੱਕ ਵਾਰ ਜ਼ਰੂਰ ਸੈਵਨ ਸੀਜ਼ ਦੇ ਆਫਿਸ ਦੇ ਵਿੱਚ ਵਿਜ਼ਿਟ ਕਰੋ। ਅਸੀਂ ਤੁਹਾਨੂੰ ਵਧੀਆ ਗਾਈਡੈਂਸ ਦੇਵਾਂਗੇ। ਹਰ ਇੱਕ ਚੀਜ਼ ਦੇ ਵਿੱਚ ਤੁਹਾਨੂੰ ਇਹ ਜ਼ਰੂਰ ਫੀਲ ਕਰਾਵਾਂਗੇ ਕਿ ਤੁਸੀਂ ਏਜੰਟ ਨੂੰ ਪਾਸਪੋਰਟ ਨਹੀਂ ਦਿੱਤਾ, ਤੁਸੀਂ ਇੱਕ ਫੈਮਿਲੀ ਮੈਂਬਰ ਜਿਹੜਾ ਤੁਹਾਨੂੰ ਇੱਕ ਪ੍ਰੋਪਰ ਗਾਈਡੈਂਸ ਦਿੰਦਾ, ਹਰ ਇੱਕ ਚੀਜ਼ ਦੇ ਵਿੱਚ ਤੁਸੀਂ ਨਾਲ ਖੜੇ ਪਾਉਂਗੇ। ਇਹ ਮੇਰਾ ਤੁਹਾਡੇ ਨਾਲ ਵਾਅਦਾ ਹੁੰਦਾ ਕਿ ਤੁਹਾਡੇ ਨਾਲ ਗਲਤ ਨਹੀਂ ਹੋਣ ਦੇਵਾਂਗੇ।
ਵੀਜ਼ਾ ਤੁਹਾਡੇ ਮੁਕੱਦਰ ਦਾ ਹੁੰਦਾ, ਮਿਹਨਤ ਸਾਡੇ ਹ- ਇਸ ਮੁਕੱਦਰ ਦੀ ਹੁੰਦੀ ਆ, ਜੋ ਅਸੀਂ ਕਰਕੇ ਤੁਹਾਡਾ ਵੀਜ਼ਾ ਲੈ ਕੇ ਆਉਣ ਦੇ ਵਿੱਚ ਤੁਹਾਡੀ ਮਦਦ ਕਰਾਂਗੇ। ਜਿਵੇਂ ਅੱਜ ਇਹਨਾਂ ਨੂੰ ਵੀਜ਼ਾ ਮਿਲਿਆ, ਅਗਲੀ ਵਾਰੀ ਤੁਹਾਡੀ ਵੀ ਹੋ ਸਕਦੀ ਆ। ਜਲਦੀ ਸਾਨੂੰ ਫੋਲੋ ਕਰ ਲਓ ਤੇ ਸਾਡੀ ਵੀਡੀਓ ਸ਼ੇਅਰ ਕਰ ਦਿਓ। ਜਿਵੇਂ ਇਹਨਾਂ ਨੂੰ ਕੀਤੀ ਆ, ਉਵੇਂ ਇਹਨਾਂ ਵਰਗੇ ਹੋਰ ਵੀ ਬੱਚੇ ਨੇ ਜਿਹੜੇ ਆਪਣੇ ਫਿਊਚਰ ਲਈ ਤਰਸਦੇ ਨੇ, ਉਹਨਾਂ ਨੂੰ ਸਹੀ ਮਾਰਗਦਰਸ਼ਕ ਨਹੀਂ ਮਿਲਦਾ, ਸੋ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ ਸਾਡੇ ਤੇ ਇੰਨਾ ਪਿਆਰ ਤੇ ਇੰਨਾ ਵਿਸ਼ਵਾਸ ਕਰਨ ਲਈ, ਇੰਨੀ ਵੀਡੀਓ ਨੂੰ ਸ਼ੇਅਰ ਕਰਨ ਲਈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਕਰਦੇ। ਕੀ ਹੋ ਗਿਆ? ਬਾਹਲਾ ਨਾਈਸ ਮੁੰਡਾ ਯਾਰ। ਪਰਮਾਤਮਾ ਤੈਨੂੰ ਚੜ੍ਹਦੀ ਕਲਾ ਬਖਸ਼ੇ।